ਕਬੱਡੀ ਇਧਰ ਖੇਤਾਂ ਵਾਲੇ ਪਾਸੋਂ ਪਾਉਣ ਆ ਗਿਆ। ਜਿੰਨੀ ਵੀ ਸੰਗਤ ਆਈ ਹੈ, ਪੀਰ ਬਾਬਾ ਅੱਜ ਮੇਲੇ ਦਾ ਬਜਟ ਹੈ ਆ, ਸਾਡੇ ਸਾਰੇ ਵੀਰਾਂ ਦਾ ਅੱਜ ਮੇਲੇ ਉੱਪਰ ਪਹੁੰਚਣ ਤੇ ਨਿੱਘਾ ਸਵਾਗਤ ਹੈ। ਤਿਲਕ ਰਾਜ ਜੀ, ਸਵਰਗੀ ਚੰਦ ਰਾਮ ਜੀ, ਮੁੱਖ ਸੇਵਾਦਾਰ, ਸਾਰੇ ਪ੍ਰਬੰਧਕਾਂ ਨੇ ਬੜਾ ਮਿਹਨਤ ਕਰਕੇ ਇਸ ਮੇਲੇ ਨੂੰ ਜੋ ਕਰਵਾ ਰਹੇ ਨੇ। ਰੰਗ ਬਰੰਗੇ ਹਰ ਦੇਸ਼ਾਂ ਦੇ ਝੰਡੇ ਝੂਲਦੇ ਹੋਏ ਲਾ ਕਬੱਡੀ ਪਾ ਕੇ ਨਾਲ ਤੇ ਕਰਨੀ ਗੱਲ ਕਰਾਂ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਗੁਰੂਆਂ ਪੀਰਾਂ ਦੀ ਧਰਤੀ, ਰੰਗਲਾ ਪੰਜਾਬ, ਜ਼ਿਲ੍ਹੇ ਫਾਜ਼ਿਲਕਾ ਦੀ ਬੜੀ ਕਰਮਾਂ ਵਾਲੀ ਧਰਤੀ, ਪਿੰਡ ਹੌਜ ਗੰਧੜ ਢਾਣੀਆਂ ਜੋ ਮੇਲਾ ਚੱਲ ਰਿਹਾ ਹੈ, ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ। ਇੱਕ ਵਾਰ ਸਾਰੀ ਸੰਗਤ ਪੀਰ ਬਾਬਾ ਮੁਹੰਮਦ ਪਨਾਹ ਜੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਔਰ ਮੈਚ ਵੀ ਬੜੇ ਚੋਟੀ ਦੇ ਚੱਲ ਰਹੇ ਹੈ। ਟੀਮ ਚਲੀ ਗਈ ਬਾਬਾ ਜੀ ਜਗ੍ਹਾ ਵਾਲੇ ਪਾਸੇ ਕਿ ਚੱਲ ਮੇਲੇ ਨੂੰ ਚੱਲੀਏ, ਪਾ ਲੈ ਗੇਅਰ ਤੂੰ ਗੱਡੀ ਦਾ। ਖੇਡ ਕਬੱਡੀ ਦਾ ਮੇਲਾ ਖੇਡ ਕਬੱਡੀ ਦਾ ਚੱਲਦਾ ਹੈ। ਚਾਰ ਜਾਫੀ ਨੇ ਇਸ ਵੇਲੇ ਭਾਗੀ ਵਾਂਦਰ ਪਿੰਡ ਦੇ ਗੱਭਰੂ ਸਰਬੀ ਖੜਾ ਹੈ। ਗੁਰਮੀਤ ਦੋਦੇ ਦੀ ਧਰਤੀ ਦਾ ਨਾ ਹੋ ਗਈ ਹੈ ਟੱਕਰ ਸਿਰੇ ਦੀ ਤੇ ਪਰ।